ਅਗਲਾ ਜ਼ਮਾਨਾ ਜਿਹੜਾ ਕਾਰਾਂ ਦਾ ਆ ਰਿਹਾ, ਉਹ ਇਲੈਕਟ੍ਰਿਕ ਕਾਰਾਂ ਦਾ ਆ। ਇਹ ਸਾਰੇ ਜਾਣਦੇ ਆ, ਭਵਿੱਖ ਇਲੈਕਟ੍ਰਿਕ ਕਾਰਾਂ ਦਾ ਆ। ਕੈਨੇਡੀਅਨ ਸਰਕਾਰ ਇਸ ਵੇਲੇ ਸੋਚ ਰਹੀ ਹੈ ਇਹਦੇ ਬਾਰੇ ਕਿ ਜਿਹੜੇ ਟੈਰਿਫ ਆ ਚਾਈਨਾ ਮੇਡ ਇਲੈਕਟ੍ਰਿਕ ਵਹੀਕਲਸ ਦੇ ਉੱਤੇ ਲਾਏ ਜਾਣ, ਤਾਂ ਕਿ ਡੋਮੈਸਟਿਕ ਮਾਰਕੀਟ ਨੂੰ ਪ੍ਰੋਟੈਕਟ ਕੀਤਾ ਜਾ ਸਕੇ। ਇਹ ਗੱਲਬਾਤ ਬਿਲਕੁਲ ਉਸੇ ਤਰ੍ਹਾਂ ਦੀ ਆ ਜਿਸ ਤਰ੍ਹਾਂ ਦੀ ਅਸੀਂ ਥੋੜਾ ਚਿਰ ਇਹ ਅਮਰੀਕਾ ਬਾਰੇ ਗੱਲਬਾਤ ਕਰਦੇ ਸੀ। ਜਿਸ ਤਰ੍ਹਾਂ ਦਾ ਫਿਕਰ ਅਮਰੀਕਾ ਨੂੰ ਸੀ, ਉਸੇ ਤਰ੍ਹਾਂ ਦਾ ਫਿਕਰ ਇਸ ਵੇਲੇ ਕੈਨੇਡਾ ਨੂੰ ਆ। ਜਿਹੜਾ ਆਟਵਾ ਦੇ ਵਿੱਚ ਇਹਨਾਂ ਨੇ ਮਹੀਨਾ ਲਾਇਆ ਪੂਰਾ ਗੱਲਬਾਤ ਆਹ ਜੁਲਾਈ ਦੇ ਵਿੱਚ ਕੰਸਲਟੇਸ਼ਨ ਕਰਨ ਦੇ ਲਈ, ਓਪੀਨੀਅਨ ਇਕੱਠੀ ਕੀਤੀ ਕਿ ਜਿਹੜਾ ਚਾਈਨਾ ਦਾ ਪ੍ਰੈਸ਼ਰ ਈਵੀ ਮਾਰਕੀਟ ਦੇ ਉੱਤੇ ਆ, ਇਹਨੂੰ ਹੈਂਡਲ ਕਿੱਦਾਂ ਕੀਤਾ ਜਾਵੇ। ਜਿਹੜੇ ਲੋਕ ਨੇ ਉਹਨਾਂ ਦੀ ਦਿਲਚਸਪੀ ਹੈਗੀ ਹੈ। ਕੁਝ ਕੈਨੇਡੀਅਨ ਇਹ ਕਹਿੰਦੇ ਆ ਵੀ ਉਹ ਅਫੋਰਡੇਬਲ ਚਾਈਨੀਜ਼ ਈਵੀਜ਼ ਚਾਹੁੰਦੇ ਆ ਕਿਉਂਕਿ ਉਹਨਾਂ ਦੀਆਂ ਕੀਮਤਾਂ ਘੱਟ ਆ। BYD Seagull ਜਿਹੜੀ ਇੱਕ ਬਹੁਤ ਵੱਡੀ ਐਗਜ਼ਾਮਪਲ ਆ, BYD Seagull ਦੀ ਜਿਹੜੀ ਇਲੈਕਟ੍ਰਿਕ ਵਹੀਕਲ ਆ, ਇਹ ਕਾਰ ਤੁਹਾਨੂੰ ਮਿਲ ਜਾਂਦੀ ਚੰਗੀ ਸੋਹਣੀ, ਸਾਰੇ ਫੀਚਰਸ ਟੈਸਲਾ ਵਾਲੇ ਕਾਰ 14,600 ਕੈਨੇਡੀਅਨ ਡਾਲਰ ਦੀ। ਹੁਣ ਇਹ ਕਾਰ ਤੇ ਆਪਣੇ ਆਪ 'ਚ ਹੈ ਹੀ ਹੈ ਨਾ, 14,600 ਡਾਲਰ ਦੀ ਨਵੀਂ ਟੈਸਲਾ ਨਾਲੋਂ ਵੀ ਚੰਗੇ ਫੀਚਰ ਦੱਸਦੇ ਆ, ਮਿਲ ਜਾਂਦੀ ਆ। ਤੇ ਜਿਹੜੀ ਤੁਹਾਨੂੰ ਇੱਥੇ ਐਵਰੇਜ ਪ੍ਰਾਈਸ ਆਪਣੇ ਹੈਗਾ ਆ ਜਿਹੜਾ ਅਪਰੋਕਸੀਮੇਟਲੀ ਉਹ ਦੱਸਿਆ ਜਾ ਰਿਹਾ 38,000 ਤੋਂ ਆਪਾਂ ਕੈਨੇਡਾ ਦੇ ਵਿੱਚ ਚੰਗੀ ਈਵੀ ਕਾਰ ਸ਼ੁਰੂ ਹੁੰਦੀ, ਯਾਨੀ ਜਿਹੜੀ ਕੈਨੇਡਾ ਦੇ ਵਿੱਚ 38,000 ਡਾਲਰ ਦੀ ਕਾਰ ਆ, ਉਹ ਜਦੋਂ ਚੀਨ ਬਣਾ ਕੇ ਇੱਥੇ ਦਊਗਾ ਤੇ 14,600 ਦੀ ਮਿਲ ਜੂਗੀ। ਕੁਛ ਕਹਿੰਦੇ ਉਹ ਇੱਥੇ ਵਾਲੀ ਬਣੀ ਨਾਲੋਂ ਚੰਗੀ ਵੀ ਆ। ਹੁਣ ਕੰਪੀਟੀਸ਼ਨ ਇਹ ਆ ਕਿ ਜਿਹੜੇ ਸਪੋਰਟਰ ਨੇ ਇਸ ਚੀਜ਼ ਦੇ, ਉਹ ਇਹ ਕਹਿੰਦੇ ਆ ਕਿ ਚੀਨ ਦਾ ਸਮਾਨ ਜੇਕਰ ਤੁਸੀਂ ਇੱਥੇ ਲੈ ਆਓਗੇ, ਕੈਨੇਡਾ ਦੇ ਵਿੱਚ ਕੰਪੀਟੀਸ਼ਨ ਵਧੂਗਾ। ਕੰਪੀਟੀਸ਼ਨ ਵਧੂਗਾ, ਜੇ ਉਹਨਾਂ ਦੀ 14,000 ਵਾਲੀ ਕਾਰ ਸਾਡੀ 38,000 ਨਾਲੋਂ ਸਸਤੀ ਹੋਈ, ਤਾਂ ਜਿਹੜੇ ਇੱਥੇ 38,000 ਦੀ ਬਣਾ ਰਹੇ ਆ, ਉਹਨਾਂ ਦੇ ਉੱਤੇ ਪ੍ਰੈਸ਼ਰ ਤਾਂ ਪਊਗਾ ਵੀ ਅਸੀਂ ਵੀ ਚੰਗੀ ਬਣਾਈਏ ਜਾਂ ਅਸੀਂ ਇਹਨੂੰ ਸਸਤੀ ਕਰੀਏ। ਦੂਜਾ ਇਹਦੇ ਵਿੱਚ ਕੰਸਰਨ ਇਹ ਆ ਕਿ ਜਿਹੜੇ ਆਲੋਚਕ ਇਹ ਕਹਿੰਦੇ ਆ, ਉਹ ਚਿੰਤਤ ਇਸ ਗੱਲ ਤੋਂ ਆ ਕਿ ਐਨਵਾਇਰਮੈਂਟਲ ਪ੍ਰੈਕਟਿਸਿਸ ਕੀ ਆ, ਚੀਨ ਦੇ ਹਿਊਮਨ ਰਾਈਟਸ ਕੀ ਆ, ਉਹਨਾਂ ਦਾ ਹਿਊਮਨ ਰਾਈਟਸ ਰੈਕਰਡ ਕੀ ਆ, ਜਿਹੜੀ ਉਹਨਾਂ ਦੀ ਮਤਲਬ ਉਹ ਕਹਿੰਦੇ ਫਿਰ ਚੀਨ ਦੀ ਕਾਰ ਨਹੀਂ ਖਰੀਦਣੀ ਚਾਹੀਦੀ। ਪਹਿਲਾਂ ਤੋਂ ਕਹਿੰਦੇ ਬਣੀ ਚੀਨ ਚ ਆ, ਚੀਨ ਦਾ ਬਣਿਆ ਸਮਾਨ ਕਿੱਦਾਂ ਦਾ ਹੁੰਦਾ, ਉਹ ਕਹਿੰਦੇ ਕੋਈ ਦੱਸਣ ਦੀ ਲੋੜ ਨਹੀਂ ਆ ਵੀ ਨਹੀਂ ਇਹ ਸਹੀ ਹੋਣਾ। ਦੂਜੀ ਗੱਲਬਾਤ, ਕੈਨੇਡਾ ਦੇ ਵਿੱਚ ਮਹਿੰਗੀ ਕਿਉਂ ਬਣ ਰਹੀ ਹੈ ਕਾਰ, 38,000 ਦੀ ਕਿਉਂ ਪੈ ਰਹੀ ਹੈ ਤੇ ਉਹਨਾਂ ਨੂੰ 14,000 ਦੀ ਕਾਰ ਉਹ ਤੋਂ ਵਧੀਆ ਕਿਉਂ ਬਣਾਏ ਜਾ ਰਹੇ ਆ? ਸਾਡੇ ਇੱਥੇ ਜਿਹੜੇ ਹਿਊਮਨ ਰਾਈਟਸ ਨੇ, ਜਾਂ ਹਿਊਮਨ ਰਾਈਟਸ ਕਹਿ ਲਓ ਜਾਂ ਘੱਟੋ ਘੱਟ ਇੱਕ ਜਿਹੜੇ ਮਿਨੀਮਮ ਵੇਜਸ ਨੇ ਵੀ ਕਿਸੇ ਬੰਦੇ ਨੇ ਵੀ ਕੰਪਨੀ ਦੇ ਵਿੱਚ ਕੰਮ ਕਰਨਾ, ਉਹਨੂੰ ਇੰਨੇ ਆਹ ਦੇਣੇ, ਇੰਨਾ ਚਿਰ ਕੰਮ ਕਰਾਉਣਾ, ਇੱਦਾਂ ਇੱਦਾਂ ਆਹ ਚੀਜ਼ਾਂ ਜ਼ਰੂਰੀ ਹੈ। ਚੀਨ ਦੇ ਵਿੱਚ ਹੈ ਹੀ ਨਹੀਂ। ਦੂਜਾ, ਇੱਥੇ ਫਿਰ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਜਿਹੜਾ ਵੀ ਫੈਕਟਰੀ ਲਾਉਂਦਾ ਜਾਂ ਕੰਪਨੀ ਆ, ਉਹਨਾਂ ਨੂੰ ਕਿੰਨਾ ਕੁਛ ਕਰਨਾ ਪੈਂਦਾ ਐਨਵਾਇਰਮੈਂਟ ਨੂੰ ਠੀਕ ਠਾਕ ਰੱਖਣ ਦੇ, ਫਲਾਣਾ ਲਾਓ, ਫਲਾਣਾ ਲਾਓ, ਇੱਦਾਂ ਨਹੀਂ ਕਰ ਸਕਦੇ, ਇੱਦਾਂ ਨਹੀਂ ਕਰ ਸਕਦੇ। ਚੀਨ ਦੇ ਐਨਵਾਇਰਮੈਂਟ ਲਾਅ ਦੇ ਉੱਤੇ ਸ਼ੱਕ ਆ ਵੀ ਉੱਥੇ ਕੋਈ ਹੈਗਾ ਵੀ ਹੈ ਕਿ ਨਹੀਂ ਹੈਗਾ। ਤੇ ਫਿਰ ਉਹ ਜਦੋਂ ਸਾਰਾ ਕੁਝ ਛਿੱਕੇ ਟੰਗ ਕੇ ਬਣਾਉਣਗੇ ਤਾਂ ਸਸਤਾ ਹੀ ਬਣੂਗਾ। ਕਹਿੰਦੇ ਇਹਦਾ ਮਤਲਬ ਇਹ ਆ, ਜਾਂ ਉੱਥੇ ਜਿਹੜਾ ਹਿਊਮਨ ਰਾਈਟਸ ਦਾ ਇਸ਼ੂ ਆ ਵੀ ਉਹ ਜਿਹੜੇ ਹੈਗੇ ਨੇ ਉੱਥੇ, ਉਹ ਉਹਨਾਂ ਨੂੰ ਕਿੱਦਾਂ ਜਿਹੜੇ ਅੰਦਰ ਰੱਖ ਕੇ ਤੇ ਉਹ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਕੰਮ ਕਰਾਉਂਦੇ ਆ, ਵੀ ਇਹ ਕੰਸਰਨ ਆ। ਇਹਨੂੰ ਤੁਸੀਂ ਐਨਵਾਇਰਮੈਂਟਲ ਪ੍ਰੈਕਟਿਸ, ਫਿਰ ਇਹਦਾ ਮਤਲਬ ਤੁਸੀਂ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਆ ਕਿ ਉੱਥੇ ਜਿੱਥੇ ਗੁਲਾਮ ਬਣਾ ਕੇ, ਬੰਧੂਆ ਮਜ਼ਦੂਰੀ ਕਰਾ ਕੇ ਜਿਹਨਾਂ ਲੋਕਾਂ ਤੋਂ ਕੰਮ ਕੀਤਾ ਜਾਂ ਕਰਾਇਆ ਜਾ ਰਿਹਾ, ਉਹੀ ਸਮਾਨ ਤੁਸੀਂ ਇੱਥੇ ਖਰੀਦੋਗੇ। ਇਹਦਾ ਮਤਲਬ ਤੁਸੀਂ ਵੀ ਇੱਕ ਤਰੀਕੇ ਨਾਲ ਉਹਨਾਂ ਦੀ ਸਪੋਰਟ ਕਰ ਰਹੇ ਆ ਵੀ ਇਹ ਕੰਮ ਕਰੋ, ਠੀਕ ਆ। ਹੁਣ ਡਿਬੇਟ ਬਹੁਤ ਵੱਡਾ ਆ, ਕੰਸਲਟੇਸ਼ਨ ਇਸ ਮਾਮਲੇ ਦੇ ਉੱਤੇ ਚੱਲ ਰਹੀ ਆ। ਚਾਈਨੀ ਮੇਡ ਜਿਹੜੀਆਂ ਈਵੀਜ਼ ਨੇ ਕਿ ਉਹ ਐਲੀਜੀਬਲ ਹੋਣੀਆਂ ਚਾਹੀਦੀਆਂ ਕੈਨੇਡਾ ਦੇ ਵਿੱਚ, ਉਹਦੇ ਤੇ ਫੈਡਰਲ ਇਨਸੈਂਟਿਵ ਦਿਓ, ਜਿੱਦਾਂ ਰਿਬੇਟ ਦਿਓ $5000 ਦਾ। ਇੰਡਸਟਰੀ ਦਾ ਰਿਸਕ ਬਹੁਤ ਵੱਡਾ ਆ। ਕੈਨੇਡੀਅਨ ਇੰਡਸਟਰੀ ਦੇ ਜਿਹੜੇ ਕੁਝ ਗਰੁੱਪਸ ਨੇ, ਉਹ ਵਾਰਨ ਕਰ ਰਹੇ ਆ ਕਿ ਜੇ ਬਿਨਾਂ ਟੈਰਿਫ ਤੋਂ, ਬਿਨਾਂ ਕਿਸੇ ਟੈਕਸ ਤੋਂ ਉੱਥੋਂ ਦੀਆਂ ਕਾਰਾਂ ਇੱਥੇ ਆ ਗਈਆਂ, ਜਿਹੜੀ ਡੋਮੈਸਟਿਕ ਈਵੀ ਇੰਡਸਟਰੀ ਆ, ਇਲੈਕਟ੍ਰਿਕ ਵਹੀਕਲ ਦੀ ਇੰਡਸਟਰੀ ਆ, ਸਾਰੀ ਦੀ ਸਾਰੀ ਮਤਲਬ ਖਿੱਲਰ ਜੂਗੀ, ਇਹਦੇ ਪੈਰ ਹੀ ਨਹੀਂ ਲੱਗਣੇ ਮੁੜ ਕੇ। ਅਮਰੀਕਾ ਦੇ ਵਿੱਚ ਇਹਨਾਂ ਨੇ 100% ਟੈਰਿਫ ਲਾਇਆ ਚੀਨ ਦੇ ਈਵੀਜ਼ ਦੇ ਉੱਤੇ, ਤੇ ਇਹ ਕੰਸਰਨ ਇਸ ਵੇਲੇ, ਜਾਂ ਜਿਹੜੇ ਕੰਸਰਨ ਕਹਿ ਲਓ ਜਾਂ ਜਿਹੜੇ ਮਾਰਕੀਟ ਚੈਲੰਜਸ ਨੇ, ਉਹ ਇੱਥੇ ਕੈਨੇਡਾ ਦੇ ਵਿੱਚ ਵੀ ਆ ਰਹੇ ਆ। ਇਸ ਵੇਲੇ ਜਿਹੜੀ ਚਾਈਨੀਜ਼ ਮੇਡ ਈਵੀਜ਼ ਇੰਪੋਰਟ ਕੀਤੀਆਂ ਜਾ ਰਹੀਆਂ ਕੈਨੇਡਾ ਦੇ ਵਿੱਚ, ਉਹ ਟੈਸਲਾ ਦੀ ਸ਼ੰਘਾਈ ਫੈਕਟਰੀ ਤੋਂ ਆ, ਜਿਨ੍ਹਾਂ ਦੇ ਉੱਤੇ 6% ਟੈਰਿਫ ਇਸ ਵੇਲੇ ਲੱਗ ਰਿਹਾ ਹੈ। ਸੋ ਇਹ ਆਉਣ ਵਾਲੇ ਸਮੇਂ ਦਾ ਇੱਕ ਬਹੁਤ ਵੱਡਾ ਮੁੱਦਾ ਆ। ਚੀਨ ਨੇ ਦੁਨੀਆ ਦੀ ਸਾਰੀ ਦੀ ਸਾਰੀ ਮਾਰਕੀਟ ਨੂੰ ਹਿਲਾ ਕੇ ਰੱਖ ਦਿੱਤਾ ਹਰ ਇੱਕ ਖੇਤਰ ਦੇ ਵਿੱਚ। ਕਿਹੜੀ ਚੀਜ਼ ਆ ਜਿਹੜੀ ਚੀਨ ਤੋਂ ਬਣ ਕੇ ਨਹੀਂ ਆਉਂਦੀ, ਚਾਹੇ ਉਹ ਸਾਡੇ ਝੰਡੇ ਹੀ ਕਿਉਂ ਨਾ ਹੋਣ? ਤੇ ਜੇ ਇੰਨਾ ਕੁਝ ਚੀਨ ਤੋਂ ਬਣ ਕੇ ਆਉਂਦਾ ਆ, ਤੇ ਜਦੋਂ ਕਾਰਾਂ ਆਉਣੀਆਂ ਤੇ ਇਹਨਾਂ ਨੂੰ ਤੁਸੀਂ ਰੋਕੋਗੇ ਕਿੱਦਾਂ? ਫਰਕ ਬਹੁਤ ਵੱਡਾ ਹੈ, 2-4 ਹਜ਼ਾਰ ਡਾਲਰ ਦਾ ਫਰਕ ਹੁੰਦਾ। ਲੋਕ ਕਹਿੰਦੇ ਕੈਨੇਡਾ ਦੀ ਲੈ ਲਓ, ਕੋਈ ਫਰਕ ਨਹੀਂ ਪੈਂਦਾ। $14,600 ਚੀਨ ਦੀ BYD ਕਾਰ, ਤੇ ਉਹੀ ਕੈਨੇਡਾ ਦੇ ਵਿੱਚ ਜੇਕਰ ਇੱਥੇ ਦੀ ਬਣੀ ਕੋਈ ਲੈਣੀ ਹੋਵੇ ਤਾਂ $38,000 ਦੀ। ਲੋਕ ਨਹੀਂ ਲੈਣਗੇ, ਜਾਂ ਤੇ ਹੁਣ ਫਿਰ ਟੈਰਿਫ ਲਾ ਕੇ ਚੀਨ ਵਾਲੀ ਮਹਿੰਗੀ ਕਰਕੇ 38,000 ਦੀ ਲਿਆਉਣਗੇ ਤਾਂ ਲੋਕ ਫਿਰ ਬਰਾਬਰ ਕੰਪੀਟੀਸ਼ਨ ਰਹਿ ਸਕਦਾ, ਨਹੀਂ ਤੇ ਸਮੱਸਿਆ ਬਹੁਤ ਵੱਡੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।